ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਲੱਗ ਪਏ ਅੱਜ ਕੰਪਿਊਟਰ ਕਰਾਹ ਵੀ ਲੱਗਣ ਲੱਗ ਪਿਆ ਨਾਲ ਹੀ। ਝੋਨੇ ਦੀ ਤਿਆਰੀ ਫੁੱਲ। ਚੱਲਦਾ ਛੇ ਸੌ ਪਚਵੰਜਾ। ਲਾ ਬਾਈ ਮਿੱਤਰਾ, ਉਧਰ ਤੂੜੀ ਬਣ ਰਹੀ ਏ, ਇੱਧਰ ਆਪਣੇ ਕੰਪਿਊਟਰ ਕਰਾਹ ਚੱਲਣ ਡਿਆ ਵਾ, ਆਪਣੇ ਮਿੱਤਰ ਦਾ ਹੀ ਏ। ਆਹ ਖੱਤਾ ਹੋ ਗਿਆ, ਉਹ ਖੱਤਾ ਰਹਿ ਗਿਆ ਉਧਰ। ਆਹ ਖੱਤਾ ਕਰਕੇ ਉਧਰਲਾ ਕਰਕੇ ਫਿਰ ਛੱਡਾਂਗੇ ਪਾਣੀ, ਫਿਰ ਕਰਾਂਗੇ ਧਰਤੀ ਠੰਡੀ, ਠੰਡੀ ਕਰਾਂਗੇ ਧਰਤੀ ਫਿਰ। ਲਓ ਬਈ ਮਿੱਤਰ, ਇੱਥੋਂ ਵਾਲੇ ਥਾਂ ਦੇ ਤੇ ਵੱਜ ਗਿਆ ਕੰਪਿਊਟਰ ਕਰਾਹ ਬਸ। ਬਾਕੀ ਹੁਣ ਜ਼ਮੀਨ ਠੰਡੀ ਕਰਾਂਗੇ ਤੇ ਫੇਰ ਇਹਨੂੰ ਵਾਹ ਬੂਗੇ,
ਵਾਹ ਕੇ ਪਾਣੀ ਛੱਡਾਂਗੇ।
ਵਾਹ ਕੇ ਜ਼ਮੀਨ ਠੰਡੀ ਕਰੋ। ਬਾਕੀ ਚਲੋ ਹੋ ਗਿਆ ਕਿ ਵੀ। ਬਾਕੀ ਜਵਾਨ ਵੀ ਆਇਆ ਨਾਲ ਹੀ। ਇਹ ਕੀ ਚੱਕੀ ਫਿਰਦਾ ਰਾਤ ਦਾ ਪਮਾਨਾ? ਲਓ ਬਈ ਮਿੱਤਰੋ, ਸਵੇਰੇ ਸਵੇਰੇ ਕਰਾਈਏ। ਪਾਣੀ ਵਧਿਆ ਦਰਿਆ ਦਾ, ਪਾਣੀ ਗਿਆ ਵੱਧ ਗਿਆ ਪਾਣੀ ਦਾ, ਉਹ ਕੰਢਿਆਂ ਤੇ ਚੜਿਆ ਫਿਰਦਾ ਵਾ। ਪਾਣੀ ਬਹੁਤ ਆਇਆ ਪਿਆ ਐਤਕੀ। ਅੱਗੇ ਤੇ ਆਉਂਦਾ ਸੀ ਲੇਟ ਆਉਂਦਾ ਸੀ, ਹੁਣ ਇਸ ਵਾਰ ਹੀ ਆ ਗਿਆ, ਇਸ ਮਹੀਨੇ ਹੀ ਆ ਗਿਆ। ਉਹਦੇ ਕੰਢਿਆਂ ਦਾ ਉਹ ਵੇਖੋ ਸਾਹਮਣੇ ਉੱਪਰ ਹੀ ਚੜਨ ਵਾਲਾ ਹੋਇਆ ਪਿਆ ਵਾ, ਉੱਪਰ ਹੀ ਚੜਨ ਵਾਲਾ ਹੋਇਆ ਪਿਆ। ਆਪਾਂ ਚੱਲੇ ਹੁਣ ਇਹਦੀ ਸਰਵਿਸ ਕਰਾਉਣ, ਪਹਿਲੀ ਸਰਵਿਸ। ਮਿਲਦੇ ਆ ਏਜੰਸੀ ਜਾ ਕੇ ਤੁਹਾਨੂੰ। ਇੱਧਰ ਦੇਖੋ ਗੁੱਜਰਾਂ ਦਾ ਮਾਲ ਡੰਗਰ, ਇਹਨਾਂ ਬਹੁਤ ਵਾਤਾਵਰਨ ਖਰਾਬ ਕਰਦੇ। ਦੇਖੋ ਸੜਕ ਤੇ ਵੀ ਗੰਦ ਤੇ ਵਾਤਾਵਰਨ ਵੀ ਖਰਾਬ ਤੇ ਨੁਕਸਾਨ ਵੀ ਹੋ ਜਾਂਦਾ ਕਿਸੇ ਦਾ। ਤੇ ਚਲੋ ਹੁਣ ਆਪਾਂ ਤੁਹਾਨੂੰ ਫਿਰ ਮਿਲਦੇ ਹਾਂ ਏਜੰਸੀ। ਲਓ ਜੀ, ਆਪਾਂ ਪਹੁੰਚ ਗਏ ਏਜੰਸੀ। ਬਵੰਜਾ ਦਾ ਹੀ ਬਵੰਜਾ ਦਾ ਹੋਈ ਪਈ। ਉਧਰ ਫਾਰਮ ਟਰੱਕ ਹੀ ਫਾਰਮ ਟਰੱਕ ਕਟਾਏ ਪਏ ਲੋਕਾਂ ਨੇ।
ਚੁਰੰਜਾ ਪੰਜ।
ਕਹਿੰਦੇ ਮੇਲਾ ਹੀ ਲੱਗਿਆ ਹੋਇਆ John Deere ਦਾ। ਲਓ ਮਿੱਤਰੋ, ਆ ਝੋਟਾ ਜੇ ਡਿਲੀਵਰ ਹੋਣਾ ਵਾ, ਆਪਾਂ ਏਜੰਸੀ ਆਏ ਹਾਂ, ਤਿਆਰ ਹੋ। ਸਤਾਰਾਂ ਦੇ ਟਾਇਰ ਪਾਏ ਆ, ਵੇਟ ਵੂਟ ਵੀ ਪਾਏ ਆ। ਆਪਾਂ ਇਹ ਵੇਟ ਪਾਉਣ ਲੱਗੇ ਆ, ਇੱਧਰ ਵੇਟ ਪਾਉਂਦੇ ਹੁਣ ਆਪਾਂ ਵੀ। ਬਾਕੀ John Deere ਹੀ John Deere, John Deere ਹੀ John Deere, service service service. ਲਓ ਵੇ ਮਿੱਤਰੋ, ਬਾਹਲਾ ਹਨੇਰ, ਬਾਹਲਾ ਹਨੇਰ ਚੜਿਆ ਤੇ ਇਹਦਾ ਆਪਾਂ ਸਰਵਿਸ ਕਰਾ ਕੇ ਆਏ ਹਾਂ। ਉਹ ਅਮਰਿੰਦਰ, ਹਨੇਰ ਨੇ ਪੂਰਾ ਗਾਹ ਪਾ ਰੱਖਿਆ, ਉਧਰ ਸੂਰਜ ਵੀ ਝਾਤੀ ਮਾਰ ਰਿਹਾ। ਸਾਰੇ ਮਾਹੌਲ ਪਿੰਡ 'ਚ ਘੱਟੋ ਘੱਟੀ ਕੰਮ ਕਰਤਾ, ਘੱਟੋ ਘੱਟੇ। ਚਲੋ ਲਓ ਮਿੱਤਰੋ, ਸੋਲਰ ਦੇ ਨਾ ਆਪਾਂ ਰੁੱਖਾਂ ਦੀ ਛਾਂ ਆ ਜਾਂਦੀ ਤਾਂ ਬੰਦ ਹੋ ਗਈ, ਨਹੀਂ ਤਾਂ ਅਜੇ ਵੀ ਚੱਲਦੀ ਰਹਿਣੀ ਸੀ। ਫਿਰ ਵੀ ਆਪਾਂ ਬਾਰਾਂ ਇੱਕ ਵਜੇ ਤੱਕ ਚਲਾ, ਬਾਰਾਂ ਇੱਕ ਵਜੇ ਗਏ ਚਲਾ ਕੇ ਇਹਨੂੰ। ਤੇ ਸੋਖਣਾ ਇਹਨੇ ਆ ਅੱਧੇ ਕਿੱਲੇ ਤੋਂ ਥਾਂ ਸੁੱਕਾ ਥਾਂ ਸੀ, ਪਹਿਲਾਂ ਪਲਟਾਵੇਂ ਹਲ ਵੱਜੇ ਸੀ ਇਹਦੇ 'ਚ, ਭਰਤਾ ਜੇ ਉੱਦਾਂ ਹੁੰਦਾ ਤੇ ਇਹਨੇ ਕਰ ਦੇਣਾ ਸੀ ਐਂ ਫੁੱਲ, ਕਿੱਲੇ ਨੂੰ ਪਾਣੀ ਫੇਰ ਦੇਣਾ ਸੀ। ਕੋਈ ਚਲਾਈ ਗਿਆਰਾਂ ਬਾਰਾਂ ਵਜੇ ਤੜਕੇ ਚਲਾਈ ਜਾਂਦੀ, ਕਿੱਲਾ ਡੋਬ ਦੇਣਾ ਸੀ। ਬਾਕੀ ਤੁਹਾਨੂੰ ਸਵੇਰੇ ਮੌਸਮ ਹੋ ਗਿਆ ਖਰਾਬ, ਤੇ ਕਿਉਂਕਿ ਜਿਹੜੀ ਮੱਕੀ ਨੂੰ ਪਾਣੀ ਲੱਗਾ ਸੀ, ਮੱਕੀ ਦੇ ਇਦਾਂ ਡਿੱਗ ਗਈ। ਛੱਲੀਆਂ ਵਾਲੀ ਦਾ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਹਨੇਰ ਬਹੁਤ ਚੱਲਿਆ ਵਾ। ਤੇ ਬਾਕੀ ਠੀਕ ਆ ਵੀ ਵਧੀਆ ਤੁਰ ਪਈ ਮੱਕੀ। ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਲਿਓ ਤੇ ਸਪੋਰਟ ਕਰੋ ਮੇਰਾ ਭਰਾ। ਆਪਾਂ ਖੇਤੀਬਾੜੀ ਵਾਲੇ ਬੰਦੇ, ਤਗੜੇ ਬੰਦੇ ਨੂੰ ਤੇ ਹਰੇਕ ਕੋਈ ਜਿਹੜਾ ਚੈਨਲ ਚੱਲਦਾ ਦੇ ਲਾਈਕ ਦੇ, ਕਮੈਂਟ ਦੇ, ਮਾੜੇ ਬੰਦੇ ਦਾ ਵੀ ਕਰ ਦਿਆ ਕਰੋ, ਖਾਸ ਕਰਕੇ ਕਿਸਾਨ ਦੀ ਹੈਲਪ ਕਰਿਆ ਕਰੋ। ਬਾਕੀ ਮੱਕੀ ਤਿਆਰ ਹੋ ਜਾਣੀ ਬਸ ਹੋਰ ਪੰਦਰਾਂ ਦਿਨਾਂ ਤੱਕ। ਤੇ ਜਿੰਦੇ ਵੱਸਦੇ ਰਹੋ ਤੇ ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਤੇ ਹਨੇਰੀ ਨੇ ਨਾ ਤਾਂ ਛੱਲੀਆਂ ਲੱਗੀਆਂ ਸੀ ਤੇ ਜਿੱਧਰ ਜਿੱਧਰ ਹਨੇਰੀ ਨੇ ਜ਼ਿਆਦਾ ਨੁਕਸਾਨ ਹੋਇਆ ਵਾ ਮੱਕੀ ਦਾ, ਕਿਉਂਕਿ ਗਿੱਲਾ ਥਾਂ ਪਾਣੀ ਰੱਖਣਾ ਜ਼ਰੂਰੀ ਮੱਕੀ 'ਚ ਵੀ। ਉਹ ਫਿਰ ਡਿੱਗੀ ਵਿੱਚ ਵਿੱਚ ਮੱਕੀ, ਟਾਂਡੇ ਡਿੱਗ ਗਏ। ਬਾਕੀ ਤੁਸੀਂ ਕਰਿਓ ਆਪਣੇ। ਆਹ ਆਪਾਂ ਖਾਦ ਇਦਾਂ ਪਾਉਣ ਡਏ ਆ ਛੱਲੀਆਂ ਵਾਲੀ ਮੱਕੀ ਨੂੰ, ਇਦਾਂ ਖਾਦ ਆਪਾਂ ਬੋਰਾ ਰੱਖ ਦਈਦਾ, ਜਾਈ ਜਾਂਦੀ।
ਇੱਦਾਂ ਇੱਦਾਂ ਹਿਲਾ ਦੇਣਾ। ਇਹ ਖੁਰਦੀ ਜਾਣੀ, ਹੌਲੀ ਹੌਲੀ ਖੁਰਦੀ ਜਾਣੀ ਬਸ। ਇਦਾਂ ਸਹੀ ਰਹੂਗੀ ਸਾਰੇ ਜਣੇ, ਇਹ ਵੀ ਕਮੈਂਟ ਕਰਕੇ ਦੱਸਿਓ। ਤੇ ਜੀਂਦੇ ਵਸਦੇ ਰਹੋ, ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ 'ਚ।